ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਆਏ ਹਾਂ ਮਾਤਾ ਸ੍ਰੀ ਬੰਗਲਾਮੁਖੀ ਮੰਦਿਰ ਬਾਨਾ ਬਾਨਖੰਡੀ ਦੇ ਵਿੱਚ, ਜ਼ਿਲ੍ਹਾ ਕਾਂਗੜਾ, ਹਿਮਾਚਲ ਪ੍ਰਦੇਸ਼ ਦੇ ਵਿੱਚ ਇਹ ਮੰਦਿਰ ਪੈਂਦਾ। ਇਹ ਮੰਦਿਰ ਬਹੁਤ ਹੀ ਪ੍ਰਾਚੀਨ ਮੰਦਿਰ ਆ।
ਇਹ ਮੰਦਿਰ ਸ਼ਕਤੀ ਪੀਠਾਂ ਦੇ ਵਿੱਚ ਇੱਕ ਪੀਠ ਮੰਨਿਆ ਜਾਂਦਾ। ਜਿੰਨੇ ਆਪਣੇ ਸ- ਇੰਡੀਆ ਦੇ ਵਿੱਚ ਸ਼ਕਤੀ ਪੀਠ ਮੰਦਿਰ ਨੇ, ਉਹ ਮੰਦਿਰਾਂ ਦੇ ਵਿੱਚ ਇੱਕ ਮੰਦਿਰ ਮੰਨਿਆ ਜਾਂਦਾ। ਅੱਜ ਅਸੀਂ ਤੁਹਾਨੂੰ ਇਸ ਬੰਗਲਾਮੁਖੀ ਮਾਤਾ ਦਾ ਇਤਿਹਾਸ ਬਾਰੇ ਤੁਹਾਨੂੰ ਜਾਣਕਾਰੀ ਦੇਵਾਂਗੇ ਤੇ ਦੱਸਾਂਗੇ ਵੀ ਇੱਥੇ ਕਿਹੜੇ ਕਿਹੜੇ ਮਤਲਬ ਵੀ ਰਾਜਨੇਤਾ, ਐਕਟਰ ਜੋ ਵੀ ਉਰੇ ਹਵਨ ਕਰਾ ਕੇ ਜਾਂਦੇ ਨੇ, ਵੀ ਉਹਨਾਂ ਦੀਆਂ ਮਨੋਕਾਮਨਾ ਕਿੰਨੀਆਂ ਕੁ ਦੀਆਂ ਪੂਰੀਆਂ ਹੋਈਆਂ ਨੇ, ਸਾਰਾ ਕੁਝ ਇਤਿਹਾਸ ਬਾਰੇ ਇਹਦੀ ਜਾਣਕਾਰੀ ਤੁਹਾਨੂੰ ਦੇਵਾਂਗੇ ਅੱਜ ਅਸੀਂ।
ਇਸ ਮੰਦਿਰ ਦੇ ਵਿੱਚ ਇੱਕ ਚੀਜ਼ ਪ੍ਰਸਿੱਧ ਆ ਵੀ ਜਿਸ ਬੰਦੇ ਤੇ ਕੋਈ ਕੇਸ ਚੱਲਦਾ, ਕਿਸੇ ਤੇ ਕੋਈ ਪਰਚਾ ਚੱਲਦਾ ਜਾਂ ਕੁਝ ਵੀ ਚੱਲਦਾ, ਜੇ ਕੋਈ ਨਹੀਂ ਸਮਝੌਤਾ ਹੋ ਰਿਹਾ ਤਾਂ ਤੁਸੀਂ ਇਸ ਮੰਦਿਰ ਦੇ ਵਿੱਚ ਆ ਕੇ ਇੱਕ ਹਵਨ ਜੱਗ ਕਰਾਓ, ਜਿਹਦੀ ਕਿ ਇਕੱਤੀ ਸੌ, ਇਕਵੰਜਾ ਸੌ, ਗਿਆਰਾਂ ਹਜ਼ਾਰ ਰੁਪਏ ਫੀਸ ਆ। ਤੇ ਤੁਸੀਂ ਜਦੋਂ ਹਵਨ ਜੱਗ ਕਰਾ ਦੋਗੇ ਤਾਂ ਤੁਹਾਡੀ ਮਾਤਾ ਨੇ ਪ੍ਰਸੰਨ ਹੋ ਕੇ ਤੁਹਾਡਾ ਉਹ ਕੇਸ ਆਪਦੇ ਆਪ ਨਿਬੜ ਜਾਂਦਾ। ਕਿਉਂਕਿ ਜਿਹੜੇ ਵੀ ਇੱਥੇ ਵੱਡੇ ਵੱਡੇ ਲੀਡਰ ਆਏ ਨੇ ਹੁਣ ਤੱਕ, ਵੱਡੇ ਵੱਡੇ ਐਕਟਰ ਆਏ ਨੇ, ਉਹ ਇੱਥੇ ਆ ਕੇ ਆਪਣਾ ਹਵਨ ਕਰਾਉਂਦੇ ਰਹੇ ਨੇ ਤੇ ਉਹਨਾਂ ਦੇ ਕੇਸ ਵੀ ਮਾਫ ਹੁੰਦੇ ਰਹੇ ਨੇ। ਜਿਵੇਂ ਕਿ Sanjay Dutt, ਗੋਵਿੰਦਾ, ਰਾਜ ਕੁੰਦਰਾ, ਸ਼ਿਲਪਾ ਸ਼ੈਟੀ ਤੇ ਵੱਡੇ ਦਿੱਗਜ ਨੇਤਾ
ਅੰਮ੍ਰਿਤ ਸ਼ਾਹ ਹੋ ਗਏ, ਅਮ ਪੰਜਾਬ ਦੇ ਮੁੱਖ ਮੰਤਰੀ ਜਿਹੜੇ ਰਹਿ ਚੁੱਕੇ ਨੇ ਚਰਨਜੀਤ ਸਿੰਘ ਚੰਨੀ ਵੀ ਇਸ ਟਾਈਮ ਉਰੀ ਮੌਜੂ- ਮੌਜੂਦ ਤੇ ਜਦੋਂ ਉਹਨਾਂ ਨੂੰ
ਜਿਸ ਟਾਈਮ ਆਪਣੇ ਪੰਜਾਬ ਦੇ ਵਿੱਚ ਚਰਨਜੀਤ ਸਿੰਘ ਚਰਨਜੀਤ ਸਿੰਘ ਚੰਨੀ ਨੂੰ ਮੁੱਖ ਮੰਤਰੀ ਐਲਾਨਿਆ ਗਿਆ ਸੀ ਤਾਂ ਉਹ ਇਸ ਟਾਈਮ ਉਸ ਟਾਈਮ ਇੱਥੇ ਮੰਦਿਰ ਦੇ ਵਿੱਚ ਮੱਥਾ ਟੇਕ ਰਹੇ ਸੀ। ਆਪਣੇ ਪੰਜਾਬ ਦੇ ਅਮਰਿੰਦਰ ਸਿੰਘ, ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ, ਉਹ ਵੀ ਇੱਥੇ ਹੀ ਮੱਥਾ ਟੇਕਦੇ ਹਨ ਜਦੋਂ ਵੀ ਉਹ ਮੁੱਖ ਮੰਤਰੀ ਬਣੇ ਨੇ। ਤੇ ਇਹ ਮਾਤਾ ਦਾ ਵਿੱਚ ਇੱਕ ਪ੍ਰਸਿੱਧੀ ਆ, ਮਤਲਬ ਪ੍ਰਚਲਿਤ ਆ ਕਿ ਇਹ ਮਾਤਾ ਪੀਲੇ ਰੰਗ ਤੋਂ ਜ਼ਿਆਦਾ ਖੁਸ਼ ਹੁੰਦੀ ਆ। ਇੱਥੇ ਤੁਹਾਨੂੰ ਦੁਕਾਨਾਂ ਦੇ ਉੱਤੇ ਜਾਂ ਸ਼ਰਧਾਲੂਆਂ ਦੇ ਪਾਏ ਹੋਏ ਕੱਪੜੇ ਜ਼ਿਆਦਾਤਰ ਤੁਹਾਨੂੰ ਪੀਲੇ ਰੰਗ ਦੇ ਮਿਲਣਗੇ। ਗਲਾਂ 'ਚ ਪਾਉਣ ਵਾਲੇ ਤਵੀਤ, ਹੱਥਾਂ 'ਚ ਪਾਉਣ ਵਾਲੇ ਤਵੀਤ, ਧਾਗੇ ਸਾਰੇ ਦੇ ਸਾਰੇ ਤੁਹਾਨੂੰ ਪੀਲੇ ਰੰਗ ਦੇ ਮਿਲਣਗੇ। ਇਹ ਮਾਤਾ ਪੀਲੇ ਰੰਗ ਤੋਂ ਜ਼ਿਆਦਾ ਖੁਸ਼ ਹੁੰਦੀ ਆ। ਇਹ ਮਾਤਾ ਦਾ ਮੰਦਿਰ ਬਹੁਤ ਪੁਰਾਣਾ ਬਣਿਆ ਹੋਇਆ ਤੇ ਇਸ ਮਾਤਾ ਦਾ ਮੰਦਿਰ ਬਣਾਇਆ ਸੀਗਾ। ਜਦੋਂ ਤੁਸੀਂ ਇੱਥੇ ਐਂਟਰੀ ਲੈਂਦੇ ਹੋ ਮੰਦਿਰ ਦੇ ਵਿੱਚ ਤਾਂ ਪਹਿਲਾਂ ਤੁਹਾਨੂੰ ਜੋੜੇ ਘਰ ਦੇ ਜੋੜਾ ਘਰ ਆਵੇਗਾ। ਦੇਖੋ ਤੁਸੀਂ ਆ ਦੁਕਾਨਾਂ ਤੋਂ ਅੱਗੇ ਜੋੜਾ ਘਰ ਹੈ ਤੇ ਇੱਥੇ ਰਹਿਣ ਨੂੰ ਵੀ ਵਧੀਆ ਹੋਟਲ ਬਣੇ ਹੋਏ ਨੇ, ਜਿਵੇਂ ਕਿ ਤੁਸੀਂ ਆਹ ਨਾਲ ਦੇਖ ਰਹੇ ਹੋ। ਤੁਸੀਂ ਇਹ ਦੇਖੋ ਵੀ ਹੋਟਲ ਦਾ ਨਾਮ ਵੀ ਪੀਲੇ ਰੰਗ 'ਚ ਲਿਖਿਆ ਹੋਇਆ ਹੈ। ਇਹ ਜੋੜਾ ਘਰ ਆ ਗਿਆ ਤੇ ਇਸ ਤੋਂ ਅੱਗੇ ਸਿੱਧਾ ਤੁਸੀਂ ਜੋੜੇ ਲਾ ਕੇ ਮਾਤਾ ਦੇ ਮੰਦਿਰ ਦੇ ਵਿੱਚ ਚਲੇ ਜਾਂਦੇ ਹੋ।
ਇੱਥੇ ਜੋੜਿਆਂ ਦਾ ਵਧੀਆ ਪ੍ਰਬੰਧ ਕੀਤਾ ਗਿਆ।
ਇਹ ਮਾਤਾ ਦਾ ਮੰਦਿਰ ਪਹਾੜਾਂ ਦੇ ਵਿੱਚ ਸਥਿਤ ਆ, ਜਿੱਥੇ ਕਿ ਆਲੇ ਦੁਆਲੇ ਬਹੁਤ ਖੂਬਸੂਰਤ ਪਹਾੜ ਨੇ ਆਲੇ ਦੁਆਲੇ ਦੇਖੋ ਤੁਸੀਂ ਇੱਥੇ ਦੇ। ਮਤਲਬ ਇਹ ਜੇ ਤੁਸੀਂ ਕਦੇ ਮਾਤਾ ਦੇ ਮੰਦਿਰ ਤੇ ਜਾਣਾ ਹੋਵੇ ਤਾਂ ਤੁਸੀਂ ਪੰਜਾਬ ਤੋਂ ਨੰਗਲ ਡੈਮ ਟੱਪ ਕੇ ਜਦ ਆਪਾਂ ਧਰਮਸ਼ਾਲਾ ਨੂੰ ਜਾਂਦੇ ਆ ਤਾਂ ਉਹ ਰਸਤੇ ਦੇ ਵਿੱਚ ਆਉਂਦਾ ਮਾਤਾ ਦਾ ਮੰਦਿਰ। ਤੇ ਇੱਥੇ ਤੁਸੀਂ ਇੱਕ ਵਾਰ ਜ਼ਰੂਰ ਦਰਸ਼ਨ ਕਰਕੇ ਆਇਓ ਮਾਤਾ ਦੇ, ਹਨਾ, ਮੱਥਾ ਟੇਕ ਕੇ ਆਇਓ। ਇਹਦੇ ਨੇੜੇ ਹੀ ਮਾਤਾ ਦੇ ਮੰਦਿਰ ਦੇ ਵਿੱਚ ਬਿਲਕੁਲ ਕਰੀਬ ਏ ਆਪਣੇ ਸ਼ਿਵ ਜੀ ਦਾ ਵੀ ਮੰਦਿਰ ਬਣਿਆ ਹੋਇਆ।
ਹਮ, ਚਲੋ ਆਜੋ ਫਿਰ ਆਪਾਂ ਹੁਣ ਤੁਹਾਨੂੰ ਮਾਤਾ ਦੇ ਦਰਸ਼ਨ ਕਰਾਉਣ ਲੈ ਕੇ ਚੱਲਦੇ ਹਾਂ।
ਲਓ ਜੀ, ਕਰੋ ਦਰਸ਼ਨ।
ਹੂੰ ਹੂੰ
ਇਹ ਮਾਤਾ ਦੇ ਮੰਦਿਰ ਨੂੰ ਜਾਂਦੀਆਂ ਹੋਈਆਂ ਪੌੜੀਆਂ ਨੇ, ਜਿਹੜਾ ਕਿ ਤੁਸੀਂ ਦੇਖ ਰਹੇ ਹੋ ਮਾਤਾ ਦਾ ਮੰਦਿਰ ਆ।
ਤੇ ਇੱਥੇ ਸ਼ਰਧਾਲੂਆਂ ਦੀ ਮਤਲਬ ਵੀ ਗਿਣਤੀ ਬਹੁਤ ਜ਼ਿਆਦਾ ਰਹਿੰਦੀ ਹੈ ਔਰ ਸ਼ਰਧਾਲੂ ਮੱਥਾ ਟੇਕਣ ਬਹੁਤ ਆਉਂਦੇ ਦੂਰੋਂ ਦੂਰੋਂ ਆਪਣੇ ਇੰਡੀਆ ਦੇ ਵਿੱਚ।
ਤੇ ਇੱਥੇ ਨਾ ਇਹ ਮੰਦਿਰ ਦੇ ਵਿੱਚ ਪੰਜਾਬੀ ਲੋਕ ਬਹੁਤ ਘੱਟ ਜਾਂਦੇ ਆ, ਆਪਣੇ ਪੰਜਾਬ ਤੋਂ ਲੋਕ ਘੱਟ ਜਾਂਦੇ ਆ। ਆਹ ਜਿਹੜਾ ਤੁਸੀਂ ਹੁਣ ਹਵਨ ਕੁੰਡ ਦੇਖ ਰਹੇ ਹੋ, ਇਹ ਉਹੀ ਹਵਨ ਆ ਜਿੱਥੇ ਹਵਨ ਕਰਾਉਣਾ ਪੈਂਦਾ। ਇੱਥੇ ਥਾਂ ਥਾਂ ਤੇ ਕਾਫੀ ਜਗ੍ਹਾ ਦੇ ਉੱਤੇ ਹਵਨ ਕੁੰਡ ਬਣੇ ਹੋਏ ਨੇ, ਜਿਹੜੇ ਕਿ ਇੱਥੇ ਦੇ ਹੀ ਰੱਖੇ ਹੋਏ ਪੁਜਾਰੀਆਂ ਦੁਆਰਾ ਹਵਨ ਕੀਤਾ ਜਾਂਦਾ। ਇਹ ਤੁਸੀਂ ਮਾਤਾ ਦੇ ਦਰਸ਼ਨ ਕਰ ਲਵੋ।
ਹਮ,
ਇੱਕ ਇੱਥੇ ਤੁਸੀਂ ਇਹ ਦੇਖੋ ਵੀ ਜਦੋਂ ਵੀ ਤੁਸੀਂ ਇੱਥੇ ਆਏ ਨਾ ਕਦੇ, ਤੁਹਾਨੂੰ ਇੰਨੀ ਸ਼ਾਂਤੀ ਪ੍ਰਤੀਤ ਹੋਣੀ ਆ ਨਾ, ਅੰਦਰੋਂ ਫੀਲ ਆਉਣਾ ਕਿ ਅਸੀਂ ਇੱਕ ਸ਼ਾਂਤ ਜਗ੍ਹਾ ਤੇ ਆ ਚੁੱਕੇ ਹਾਂ।
ਹਮ, ਸ਼ਾਂਤੀ ਫੀਲ ਹੋਣੀ ਤਾਂ ਹੈਗੀ ਹੈ, ਕੁਦਰਤ ਦੀ ਗੋਦ ਵਿੱਚ, ਜਿਵੇਂ ਪਹਾੜਾਂ ਦੀ ਗੋਦ ਵਿੱਚ ਵਸਿਆ ਹੋਇਆ, ਬ- ਮਤਲਬ ਵਸਿਆ ਹੋਇਆ ਸ਼ਹਿਰ ਵੀ ਆ ਤੇ ਮੰਦਿਰ ਵੀ ਆ, ਆਲੇ ਦੁਆਲੇ ਕੁਦਰਤ ਦੇ ਨਜ਼ਾਰੇ ਦੇਖਣ ਨੂੰ ਨੇ। ਹਮ, ਤੇ ਇਸ ਮੰਦਿਰ ਬਾਰੇ ਤੁਹਾਨੂੰ ਦੱਸਦੇ ਆ ਵੀ ਇਹ ਮੰਦਿਰ ਪਾਂਡਵਾਂ ਨੇ ਜਦ ਬਨਵਾਸ ਬਨਵਾਸ ਦਾ ਟਾਈਮ ਸੀ, ਉਸ ਟਾਈਮ ਇਹ ਆਏ ਸੀ ਤੇ ਉਰੇ ਉਹਨਾਂ ਨੇ ਪਾਂਡਵਾਂ ਨੇ ਹਵਨ ਕਰਵਾਇਆ ਸੀ। ਤੇ ਜਦ ਉਹਨਾਂ ਦਾ ਯੁੱਧ ਹੋਣਾ ਸੀ, ਯੁੱਧ ਤੋਂ ਪਹਿਲਾਂ ਉਹਨਾਂ ਨੇ ਆਪਦਾ ਇਹ ਚੀਜ਼ ਕਰਵਾਈ ਸੀ, ਹਵਨ ਕਰਵਾਇਆ ਸੀ ਉਰੇ ਵੀ ਸਾਡੀ ਜਿੱਤ ਪ੍ਰਾਪਤ ਹੋਵੇ, ਤੇ ਮਾਤਾ ਨੇ ਖੁਸ਼ ਹੋ ਕੇ ਉਹਨਾਂ ਨੂੰ ਉਰੇ ਵਰ ਵੀ ਦਿੱਤਾ ਸੀ ਵੀ ਤੁਹਾਡੀ ਜਿੱਤ ਪ੍ਰਾਪਤ ਹੋਊਗੀ। ਅੜੇ ਹੋਏ ਕੰਮ ਇਹ ਕੱਢਦੀ ਆ ਮਾਤਾ, ਜਿਵੇਂ ਆਪਣੇ ਪੰਜਾਬ ਦੇ ਵਿੱਚ ਮੰਨਿਆ ਜਾਂਦਾ ਅੜੀਸਰ ਗੁਰਦੁਆਰਾ ਮੰਨਿਆ ਜਾਂਦਾ ਵੀ ਉੱਥੇ ਅੜੇ ਹੋਏ ਕੰਮ ਸਫਲ ਹੁੰਦੇ ਨੇ, ਇਹ ਇਹ ਮੰਦਿਰ ਦੀ ਵੀ ਇਹੀ ਖਾਸੀਅਤ ਆ ਵੀ ਇੱਥੇ ਅੜੇ ਹੋਏ ਕੰਮ ਪੂਰਨ ਹੁੰਦੇ ਨੇ।
ਜੇ ਤੁਹਾਡੇ ਤੇ ਕੋਈ ਵੀ ਕ੍ਰਿਮੀਨਲ ਕੇਸ ਚੱਲਦਾ ਤਾਂ ਤੁਸੀਂ ਇੱਥੇ ਇਸ ਇਸ ਹਵਨ ਕੁੰਡ ਦੇ ਉੱਤੇ ਹਵਨ ਕਰਾਓ ਤੇ ਤੁਹਾਡਾ ਸੌ ਪਰਸੈਂਟ ਤੁਹਾਡਾ ਉਹ ਜੋ ਵੀ ਕੇਸ ਚੱਲ ਰਿਹਾ ਉਹ ਤੁਹਾਡੇ ਹੱਕ 'ਚ ਨਿਬੜੂਗਾ।
ਹਮ।
ਤੁਸੀਂ ਇੱਥੇ ਜਾ ਕੇ ਸ਼ਰਧਾ ਭਾਵਨਾ ਨਾਲ ਜਾਣਾ ਜ਼ਰੂਰੀ ਆ। ਜੇ ਤੁਸੀਂ ਆਪਾਂ ਜਾਵਾਂਗੇ ਵੀ ਹਾਂ ਠੀਕ ਆ ਮੰਦਿਰ ਦਾ ਦਰਸ਼ਨ ਕਰਨ ਜਾ ਰਹੇ ਹਾਂ ਤਾਂ ਗੱਲ ਕੁਛ ਹੋਰ ਆ। ਜੇ ਤੁਸੀਂ ਸ਼ਰਧਾ ਭਾਵਨਾ ਨਾਲ ਜਾ ਕੇ ਇੱਥੇ ਹਵਨ ਕੁੰਡ ਦੇ ਉੱਤੇ ਹਵਨ ਕਰਾਓਗੇ ਤਾਂ ਤੁਹਾਡਾ ਸੌ ਪਰਸੈਂਟ ਤੁਹਾਡਾ ਕੰਮ ਬਣੇਗਾ। ਆਹ ਦੇਖੋ ਤੁਸੀਂ ਮਾਤਾ ਦੇ ਅੰਦਰਲੇ ਪਾਸੇ ਬਣੀਆਂ ਹੋਈਆਂ ਤਸ- ਬਣੇ ਹੋਏ ਅੰਦਰ ਕੈਮਰੇ ਦੇ ਵਿੱਚ ਅਲਾਉਡ ਨਹੀਂ।
ਸ਼ਕਤੀ ਪੀਠ ਆ ਮਾਤਾ ਦਾ ਇਹ, ਬੰਗ- ਬੰਗਲਾਮੁਖੀ ਮਾਤਾ ਦਾ ਮੇਨ ਸ਼ਕਤੀ ਪੀਠ ਮੰਦਿਰ ਅੰਦਰੋਂ। ਹਮ, ਇਹ ਮਾਤਾ ਜੀ ਸਥਿਤ ਨੇ ਉਰੇ।
ਜੈ ਮਾਤਾ ਦੀ।
ਹਮ, ਦਰਸ਼ਨ ਕਰੋ, ਦਰਸ਼ਨ ਕਰਕੇ ਮਾਤਾ ਜੀ ਦੇ ਦਰਸ਼ਨ ਕਰਕੇ ਰੂਹ ਖੁਸ਼ ਹੁੰਦੀ ਆ। ਤੇ ਬਾਕੀ ਆਪਾਂ ਬਾਕੀ ਦਰਸ਼ਕਾਂ ਨੂੰ ਇਹ ਵੀ
ਤੁਸੀਂ ਇਹ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰੋ ਤਾਂ ਕਿ ਤੁਹਾਡੇ ਕੋਈ ਕਿਸੇ ਯਾਰ ਦੋਸਤ ਦਾ, ਕਿਸੇ ਰਿਸ਼ਤੇਦਾਰ ਦਾ, ਜਿਹਦਾ ਵੀ ਕੋਈ ਕੇਸ ਚੱਲਦਾ, ਪਰਚਾ ਚੱਲਦਾ, ਕਿਉਂਕਿ ਇੱਥੇ ਵੱਡੇ ਵੱਡੇ ਲੋਕ ਆਉਂਦੇ ਨੇ ਮੱਥਾ ਟੇਕਣ, ਬਹੁਤ ਤਕੜੇ ਤਕੜੇ। ਜਿਵੇਂ ਤੁਹਾਨੂੰ ਪਤਾ ਹੀ ਅੱਜ ਤੱਕ ਵੀ Sanjay Dutt ਦੇ ਉੱਤੇ ਕਿੱਡਾ ਕੇਸ ਸੀਗਾ, ਜਿਹੜਾ ਕਿ ਉਹ ਕੇਸ ਦੇ ਵਿੱਚੋਂ ਬਰੀ ਹੋਇਆ, ਐਂਡ ਤੇ ਜਾ ਕੇ ਉਹਦਾ ਕੇਸ ਨਿਬੜਿਆ, ਤਾਂ ਉਹ ਇੱਥੇ ਹਵਨ ਕਰਾਉਂਦਾ ਰਿਹਾ ਤਾਂ ਕਰਕੇ ਨਿਬੜਿਆ।
ਹਮ, ਤੇ ਆਪਣੇ ਜਿਹੜੇ ਸ਼੍ਰੀ ਰਾਮਚੰਦਰ ਜੀ ਤੇ ਲక్ష్ਮਣ ਲక్ష్ਮਣ ਜੀ ਨੇ ਜਦ ਉਹਨਾਂ ਨੇ ਰਾਵਣ ਤੋਂ ਰਾਵਣ ਤੇ ਜਿੱਤ ਪ੍ਰਾਪਤ ਕਰਨ ਜਾਣਾ ਸੀ ਤਾਂ ਇਹਨਾਂ ਨੇ ਸਮੁੰਦਰ ਕੰਢੇ ਬਹਿ ਕੇ MATA BANGLAMUKHI ਦਾ ਜੱਗ ਕੀਤਾ ਸੀ ਤੇ ਬੰਗਲਾਮੁਖੀ ਮਾਤਾ ਨੂੰ ਖੁਸ਼ ਕਰਕੇ ਉਹਨਾਂ ਨੇ ਉਤੋਂ ਜਿੱਤ ਦੀ ਪ੍ਰਾਪਤੀ ਲਈ ਜ- ਜੱਗ ਕੀਤਾ ਸੀ। ਹਮ,
ਤੇ ਵਰ ਮੰਗਿਆ ਸੀ ਕਿ ਅਸੀਂ ਜਿੱਤ ਕੇ ਵਾਪਸ ਮੁੜੀਏ, ਤੇ ਉਹ ਜਿੱਤ ਜਿੱਤ ਕੇ ਹੀ ਵਾਪਸ ਮੁੜੇ ਸੀ, ਜਾਂ ਸ੍ਰੀਲੰਕਾ ਦੇ ਯੁੱਧ ਤੇ ਗਏ ਨੇ ਉਹ।
ਹਮ, ਤੇ ਰਾਵਣ ਤੇ ਉਹਨਾਂ ਨੇ ਜਿੱਤ ਪ੍ਰਾਪਤ ਕੀਤੀ ਸੀ ਫਿਰ। ਤੇ ਮਾਤਾ ਦੀ ਬਸ ਇਹੀ ਮੰਨ ਮੰਨਤ ਆ ਵੀ ਅੜੇ ਹੋਏ ਕੰਮ ਸਾਰੇ ਕੱਢਦੀ ਆ। ਹਨੂਮਾਨ ਜੀ ਦੀ ਮੂਰਤੀ ਲਾਈ ਹੋਈ ਆ ਮੂਹਰੇ, ਹਨੂਮਾਨ ਜੀ ਸਥਾਪਿਤ ਨੇ, ਇੱਧਰ ਮੱਥਾ ਟੇਕਦਾ ਹਨੂਮਾਨ ਜੀ ਨੂੰ ਵੀ।
ਤੇ ਤੁਸੀਂ ਦੇਖਣ ਵਾਲਾ ਮੰਦਿਰ ਆ ਹਨਾ, ਤੇ ਭੈਰੋਂ ਨਾਥ ਦਾ ਵੀ ਦੇਖੋ, ਦੇਖ ਸਕਦੇ ਹੋ ਤੁਸੀਂ, ਭੈਰੋਂ ਨਾਥ ਦੇ ਵੀ ਬਣੇ ਹੋਏ ਨੇ, ਮੂਰਤੀ ਬਣੀ ਹੋਈ ਆ, ਤੁਸੀਂ ਇੱਥੇ ਵੀ ਮੱਥਾ ਟੇਕ ਸਕਦੇ ਹੋ। ਇੱਥੇ ਜਿਹੜਾ ਆਪਣਾ ਤੁਸੀਂ ਇੱਧਰ ਨੀਚੇ ਦੇਖ ਰਹੇ ਹੋ, ਹੁਣ ਮੰਦਿਰ ਹੋਰ ਵੀ ਤਿਆਰ ਹੋ ਰਿਹਾ ਨਾਲ। ਤੇ ਇੱਥੇ ਸ਼ਿਵ ਜੀ ਦਾ ਮੰਦਿਰ ਵੀ ਹੈਗਾ, ਤੁਸੀਂ ਸ਼ਿਵ ਜੀ ਦੇ ਵੀ ਦਰਸ਼ਨ ਕਰ ਸਕਦੇ ਹੋ।
ਤੇ ਮੰਦਿਰ ਦੀ ਮਤਲਬ ਜਿਹੜੀ ਆਲੇ ਆਲੇ ਦੁਆਲੇ ਦੀ ਖੂਬਸੂਰਤੀ ਆ, ਮੰਦਿਰ ਦੀਆਂ ਬਿਲਡਿੰਗਾਂ ਬਣਾਈਆਂ ਹੋਈਆਂ ਆਲੇ ਦੁਆਲੇ ਦੀਆਂ ਸਾਰੀਆਂ ਦਿਲਚਸਪ ਨੇ, ਸਾਰੀਆਂ ਦੇਖਣ ਯੋਗ ਨੇ।
ਤੁਸੀਂ ਤੁਸੀਂ ਪੀਲੇ ਰੰਗ ਨੂੰ, ਤੁਸੀਂ ਮੈਂ ਤੁਹਾਨੂੰ ਦੱਸ ਰਿਹਾ ਨਾ ਵੀ ਤੁਸੀਂ ਪੀਲੇ ਰੰਗ ਤੋਂ ਮਾਤਾ ਇੰਨੀ ਜ਼ਿਆਦਾ ਖੁਸ਼ ਹੁੰਦੀ ਹੈ ਕਿ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਇੱਥੇ ਲੱਗੇ ਹੋਏ ਨਾਮ ਨਾਮ ਬੋਰਡ ਲੱਗੇ ਹੋਏ ਜ਼ਿਆਦਾ ਤੋਂ ਜ਼ਿਆਦਾ ਤੁਹਾਨੂੰ ਪੀਲੇ ਰੰਗ ਦੇ ਹੀ ਮਿਲਣਗੇ। ਜ਼ਿਆਦਾਤਰ ਸ਼ਰਧਾਲੂਆਂ ਦੇ ਕੱਪੜੇ, ਚੁੰਨੀ, ਪਟਕਾ, ਪਰਨਾ ਜਾਂ ਆਪਾਂ ਸਿਰ ਢੱਕਣ ਨੂੰ ਜੋ ਵੀ ਆਪਾਂ ਕਹਿ ਦਈਏ, ਉਹ ਪੀਲੇ ਰੰਗ ਦੇ ਹੀ ਮਿਲਣਗੇ। ਤੁਸੀਂ ਦੇਖ ਸਕਦੇ ਹੋ ਇਹ ਇਹ ਹਵਨ ਕੁੰਡ ਆ, ਜਿੱਥੇ ਹਵਨ ਕੀਤਾ ਗਿਆ ਸੀ। ਸਭ ਤੋਂ ਪਹਿਲਾ ਹਵਨ ਇਸੇ ਕੁੰਡ ਦੇ ਉੱਤੇ ਹੋਇਆ ਸੀ। ਉਸ ਤੋਂ ਬਾਅਦ ਇੱਥੇ ਦੋ ਤਿੰਨ ਚਾਰ ਹਵਨ ਕੁੰਡ ਹੋਰ ਵੀ ਬਣ ਚੁੱਕੇ ਨੇ। ਇਹ ਪਹਿਲਾ ਹਵਨ ਕੁੰਡ।
ਤੁਸੀਂ ਮਾਤਾ ਦੇ ਦਰਸ਼ਨ ਕਰਨ ਤੋਂ ਬਾਅਦ ਆਲੇ ਦੁਆਲੇ ਘੁੰਮਣ ਨੂੰ ਹੋਰ ਜਗ੍ਹਾ ਵੀ ਨੇ, ਜਿਵੇਂ ਮਕਲੌੜਗੰਜ ਹੋ ਗਿਆ ਹਨਾ, ਉਹ ਵੀ ਖੂਬਸੂਰਤ ਜਗ੍ਹਾ ਦੇਖਣ ਨੂੰ, ਝਰਨੇ ਪੈਂਦੇ ਨੇ ਉੱਥੇ ਵੀ ਬਹੁਤ ਘੈਂਟ ਜਗ੍ਹਾ। ਤੇ ਨਾਲ ਇਹ ਹੈਗਾ ਧਰਮਸ਼ਾਲਾ ਤੇ ਉੱਥੇ ਸਟੇਡੀਅਮ ਵੀ ਬਣਿਆ ਹੋਇਆ। ਤੇ ਮਾਤਾ ਦੇ ਮੰਦਿਰ ਦੇ ਆਲੇ ਦੁਆਲੇ ਨਜ਼ਦੀਕ ਮਤਲਬ ਮੰਦਿਰ ਹੋਰ ਵੀ ਨੇ ਬਹੁਤ ਮੱਥਾ ਟੇਕਣ ਨੂੰ ਤੇ ਘੁੰਮ ਘੁੰਮਣ ਫਿਰਨ ਨੂੰ ਵੀ ਜਗ੍ਹਾ ਬਹੁਤ ਨੇ ਉਰੇ।
ਤੁਸੀਂ ਇਹ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਤੁਹਾਡੀ ਵੀ ਮਨੋਕਾਮਨਾ ਪੂਰੀ ਹੋਵੇ। ਤੇ ਤੁਸੀਂ ਇਹ ਵੀਡੀਓ ਦੇ ਜੋ ਵੀ ਵੀਡੀਓ ਦੇਖ ਰਿਹਾ ਜਾਂ ਜੋ ਵੀ ਸ਼ੇਅਰ ਕਰੂਗਾ, ਸਾਡੀ ਵੀ ਮਨੋਕਾਮਨਾ ਕਿ ਤੁਹਾਡੀ ਵੀ ਮਨ ਮਾਤਾ ਮਨੋਕਾਮਨਾ ਪੂਰੀ ਕਰੇ। ਜੇ ਵੀ ਤੁਹਾਡਾ ਕੋਈ ਵੀ ਕੰਮ ਦੇ ਵਿੱਚ ਅੜਚਣ ਆਉਂਦੀ ਆ ਤਾਂ ਤੁਸੀਂ ਇੱਕ ਵਾਰੀ ਇਸ ਮਾਤਾ ਦੇ ਮੰਦਿਰ ਤੇ ਜਾ ਕੇ ਮੱਥਾ ਜ਼ਰੂਰ ਟੇਕ ਕੇ ਆਇਓ।
ਹੂੰ ਅਸੀਂ ਉਹ ਉਹ ਵੀਰਾਂ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ ਜਿਨ੍ਹਾਂ ਨੇ ਸਾਨੂੰ ਇਸ ਮੰਦਿਰ ਬਾਰੇ ਜਾਣਕਾਰੀ ਦਿੱਤੀ ਤੀ ਵੀ ਤੁਸੀਂ ਕਿਹੜਾ ਇਸ ਮੰਦਿਰ ਤੇ ਜਾਓ ਤੇ ਦਰਸ਼ਨ ਕਰਕੇ ਆਓ ਤੇ ਰੂਹ ਪ੍ਰਸੰਨ ਹੁੰਦੀ ਆ। ਸੱਚੀ ਉਹਨਾਂ ਨੇ ਸਾਨੂੰ ਜੋ ਕੁਝ ਦੱਸਿਆ ਤੀ ਵੀ ਸੱਚੀ ਰੂਹ ਖੁਸ਼ ਹੁੰਦੀ ਆ, ਪ੍ਰਸੰਨ ਹੁੰਦੀ ਆ। ਇੱਥੇ ਮੱਥਾ ਟੇਕ ਕੇ ਤੇ ਮਨ ਨੂੰ ਇੰਨੀ ਸ਼ਾਂਤੀ ਮਿਲੀ, ਬਹੁਤ ਵਧੀਆ ਲੱਗਿਆ।
ਇਹ ਅਸੀਂ ਮੰਦਿਰ ਦੇ ਅੰਦਰ ਫੋਟੋਗ੍ਰਾਫੀ ਅਲਾਊਡ ਨਹੀਂ ਸੀਗੀ, ਪਰ ਅਸੀਂ ਮਾਤਾ ਜਿਹੜੀਆਂ ਵੀ ਤੁਹਾਨੂੰ ਮਾਤਾ ਦੇ ਅੰਦਰ ਦੀਆਂ ਵੀਡੀਓ ਦਿਖਾਈਆਂ ਨੇ ਮਾਤਾ ਦੇ ਮੰਦਿਰ ਦੇ ਅੰਦਰ, ਤਾਂ ਅਸੀਂ ਪੁਜਾਰੀ ਜੀ ਨਾਲ ਗੱਲ ਕਰਕੇ ਉੱਥੇ ਫੋਟੋਆਂ ਜਿਹੜੀਆਂ ਕੈਪਚਰ ਕੀਤੀਆਂ ਸੀਗੀਆਂ, ਤੁਸੀਂ ਪਿੱਛੇ ਦੇਖੀਆਂ ਨੇ, ਲੱਗੀਆਂ ਹੋਈਆਂ ਨੇ। ਤੇ ਤੁਸੀਂ ਜਾਇਓ ਤਾਂ ਸ਼ਰਧਾ ਭਾਵਨਾ ਨਾਲ ਜਾਇਓ। ਅਸੀਂ ਤੁਹਾਨੂੰ ਲਿਖ ਕੇ ਦੇਣ ਨੂੰ ਤਿਆਰ ਹਾਂ ਕਿ ਤੁਹਾਡਾ ਹਰ ਇੱਕ ਕੰਮ ਸੌ ਪਰਸੈਂਟ ਬਣੂਗਾ, ਕਿਉਂਕਿ ਮੇਰੇ ਇੱਕ ਯਾਰ ਦੋਸਤ ਦੇ ਕੇਸ ਚੱਲਦਾ ਸੀਗਾ, ਅਸੀਂ ਉਹਦਾ ਮੰਦਰ ਮੱਥਾ ਟਿਕਾ ਕੇ ਇੱਥੇ ਹਵਨ ਜੋ ਕਰਾਇਆ, ਹਵਨ ਕਰਾਇਆ ਮਤਲਬ, ਤੇ ਉਹਦੇ ਵਿੱਚੋਂ ਉਹਦੀ ਤੀਜੀ ਤਰੀਕ ਬਾਅਦ ਉਹ ਬਰੀ ਹੋ ਗਿਆ ਸੀਗਾ। ਤੇ ਅੱਜ ਉਹ ਬਰੀ ਹੋਣ ਤੋਂ ਬਾਅਦ ਅਸੀਂ ਇਹ ਵੀਡੀਓ ਪਾ ਰਹੇ ਹਾਂ। ਇਹ ਸਾਡੀ ਵੀਡੀਓ ਤਾਂ ਸਾਨੂੰ ਮੈਨੂੰ ਲੱਗਦਾ ਵੀ ਤੁਸੀਂ ਦੇਖ ਰਹੇ ਹੋ ਵੀ ਸਿਆਲਾਂ ਵੇਲੇ ਦੀ ਗਏ ਹੋਏ ਹਾਂ ਅਸੀਂ, ਪਰ ਜਦੋਂ ਹੁਣ ਬਰੀ ਹੋ ਗਿਆ, ਅਸੀਂ ਆਪ ਦੇਖ ਲਿਆ ਵੀ ਹਾਂ ਕੰਮ ਹੁੰਦੇ ਨੇ ਮਾਤਾ ਦੇ ਮੱਥਾ ਦੇ ਮੱਥਾ ਮੱਥਾ ਟੇਕਣ ਨਾਲ। ਤਾਂ ਕਰਕੇ ਅਸੀਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਵੀ ਤੁਸੀਂ ਵੀ ਇਹ ਮਾਤਾ ਦੇ ਮੰਦਿਰ ਤੇ ਜਾਓ, ਤੁਹਾਡੇ ਵੀ ਕੰਮ ਹੋਣਗੇ, ਤੁਹਾਡੇ ਵੀ ਅੜੇ ਹੋਏ ਕੰਮ ਨਿਕਲਣਗੇ। ਜੋ ਵੀ ਆ, ਕਿਸੇ ਨੇ ਬਾਹਰ ਜਾਣਾ, ਕਿਸੇ ਦਾ ਕੋਈ ਕੇਸ ਚੱਲਦਾ ਤਾਂ ਉਹ ਕੇਸ ਤੁਹਾਡੇ ਹੱਕ ਦੇ ਵਿੱਚ ਆਊਗਾ ਇਸ ਮਾਤਾ ਦੇ ਮੱਥਾ ਟੇਕਣ ਨਾਲ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ, ਤੁਹਾਡੇ ਤੇ ਵੀ ਮਾਤਾ ਮਿਹਰ ਭਰਿਆ ਹੱਥ ਰੱਖੇ। ਧੰਨਵਾਦ ਜੀ ਸਾਰਿਆਂ ਦਾ।
ਤੇ ਆਲੇ ਦੁਆਲੇ ਜਿਵੇਂ ਹੋਰ ਮੰਦਿਰ ਹੋ ਗਏ, ਜਿਵੇਂ ਜਵਾਲਾਮੁਖੀ ਮੰਦਿਰ ਹੋ ਗਿਆ, ਮਾਤਾ ਨੈਣਾ ਦੇਵੀ ਦਾ ਚਲੋ ਉੱਥੋਂ ਦੂਰ ਆ ਹਨਾ, ਤੇ ਵੈਸ਼ਨੂ ਮੰਦਿਰ ਹੋ ਗਿਆ, ਵੈਸ਼ਨੋ ਦੇਵੀ ਮੰਦਿਰ ਹੋ ਗਿਆ, ਤੇ ਆਲੇ ਦੁਆਲੇ ਬਹੁਤ ਹੋਰ ਵੀ ਮੰਦਿਰ ਨੇ ਉਰੇ ਆਲੇ ਦੁਆਲੇ ਦੇਖਣ ਨੂੰ।
ਜਵਾਲਾਮੁਖੀ ਮਾਤਾ।
ਇਸ ਥਾਂ ਤੋਂ ਮੱਥਾ ਟੇਕਣ ਤੋਂ ਬਾਅਦ ਹੂੰ ਜ਼ਰੂਰ ਆਇਓ, ਇੱਕ ਵਾਰ ਜ਼ਰੂਰ ਦਰਸ਼ਨ ਕਰਿਓ।
ਐਡਰੈਸ ਤੁਹਾਨੂੰ ਤੁਹਾਨੂੰ ਐਡਰੈਸ ਤੇ ਤੁਹਾਡੇ ਤੇ ਨਿਗਾਹ ਮਰਵਾ ਰਹੇ ਹਾਂ ਅਸੀਂ, ਦੇਖੋ।
ਹੂੰ ਐਡਰੈਸ ਦੇਖ ਲਓ, ਸਮਝ ਲਓ ਸਮਾਰ ਕੇ ਵੀ ਮਾਤਾ ਦਾ ਮੰਦਿਰ ਹੈ ਕਿੱਥੇ।